ਲਓ ਵੀ ਕਿਸਾਨ ਭਰਾਵੋ, ਅੱਜ ਆਪਣਾ ਝੋਨਾ ਸੱਤਰ ਦਿਨਾਂ ਦਾ ਹੋ ਗਿਆ। ਡੋਗਰ ਪੂਸਾ ਵੈਰਾਈਟੀ ਆ ਤੇ ਬਿਲਕੁਲ ਇੱਕ ਸਾਰ ਖੜਾ, ਉੱਤੋਂ ਨਾ ਕੋਈ ਵਧਵਾਂ ਬੂਟਾ ਨਾ ਕੋਈ ਘਟਵਾਂ ਬੂਟਾ, ਐਨ ਜਮਾ ਫੱਟੀ ਮਾਰ ਲਓ ਭਲਾ ਇੱਕ ਸਾਰ ਮਿਲੂਗਾ ਤੁਹਾਨੂੰ, ਕਿਤੇ ਵੀ ਝੋਨਾ ਐ ਨਹੀਂ ਵੀ ਉੱਚਾ ਨੀਵਾਂ ਮਿਲੂਗਾ। ਤੇ ਜੇ ਆਪਾਂ ਬਈ ਇਹਦੀ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਅਕਸਰ ਹੀ ਆਪਾਂ ਵੀਡੀਓ ਦੇ ਵਿੱਚ ਦੱਸਦੇ ਰਹਿੰਦੇ, ਤੇ ਅੱਜ ਫੇਰ ਬਈ ਆਪਾਂ ਇਹਦੀ ਸਾਂਭ ਸੰਭਾਲ ਦੀ ਗੱਲ ਕਰਦੇ ਹਾਂ। ਤੇ ਕਈ ਭਰਾਵਾਂ ਦੇ ਸਵਾਲ ਸੀਗੇ ਕਿ ਬਈ ਬਾਰਾਂ ਤਰੇਹਠ ਕੰਮ ਨਹੀਂ ਕਰਦਾ, ਲੈਂਬੜਾ ਕੰਮ ਨਹੀਂ ਕਰਦੀ। ਆਹ ਬਾਈ ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ ਝੋਨਾ। ਅੱਜ ਤਕਰੀਬਨ ਸੱਤਰ ਦਿਨਾਂ ਦਾ ਝੋਨਾ ਹੋ ਗਿਆ ਆਪਣਾ ਇਹ, ਦਸ ਜੂਨ ਨੂੰ ਆਪਾਂ ਜਿਹੜਾ ਝੋਨਾ ਲਾਇਆ ਸੀਗਾ। ਤੇ ਡੋਗਰ ਪੂਸਾ ਇਹ ਵੈਰਾਈਟੀ ਆ ਬਾਈ। ਸਾਡੇ ਵਾਹਣਾਂ ਦੇ ਵਿੱਚ ਜਿਹੜਾ ਡੋਗਰ ਝੋਨਾ ਉਹ ਆਪਣੇ ਵਾਹਣ ਬਹੁਤ ਮੰਨਦੇ ਆ, ਤੇ ਨਸਾਰੇ ਦੇ ਬਿਲਕੁਲ ਇਹ ਬਾਈ ਕਾਬਲ ਆ, ਜਿਹੜੇ ਜਲਦੀ ਆਪਾਂ ਕਹੀਏ ਵੀ ਨਿਸਰ ਆਊਗਾ। ਤੇ ਜੇ ਆਪਾਂ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਬਈ ਆਪਾਂ ਆਪਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਦੇ ਆ। ਆਪਾਂ ਕੋਈ ਇਹ ਜਿਹੜਾ ਕੁਝ ਵੀ ਆਪਾਂ ਪਾਉਣੇ ਆ ਨਾ, ਉਹ ਆਪਾਂ ਇਹ ਨਹੀਂ ਕਹਿੰਦੇ ਕਿਸਾਨ ਭਰਾਵਾਂ ਨੂੰ ਵੀ ਤੁਸੀਂ ਵੀ ਪਾਇਆ ਕਰੋ, ਪਰ ਬਈ ਆਪਾਂ ਆਪਦਾ ਜਿਹੜਾ ਨਿੱਜੀ ਤਜਰਬਾ ਉਹ ਹਮੇਸ਼ਾ ਤੁਹਾਡੇ ਨਾਲ ਸਾਂਝਾ ਕਰਦੇ ਹੁੰਦੇ, ਕਿਉਂਕਿ ਵਾਹਣਾ ਵਾਹਣਾ ਦਾ ਫਰਕ ਹੁੰਦਾ ਬਈ, ਕੋਈ ਵਾਹਣਾ ਕਿਹੜੀ ਚੀਜ਼ ਨੂੰ ਮੰਨਦਾ, ਕੋਈ ਕਿਹੜੀ ਨੂੰ ਮੰਨਦਾ, ਪਰ ਬਾਈ ਜਿਹੜੀ ਅਸੀਂ ਸਾਂਭ ਸੰਭਾਲ ਕਰਦੇ ਆ ਉਹ ਤਜਰਬਾ ਤੁਹਾਡੇ ਨਾਲ ਸਾਂਝਾ ਕਰਦੇ ਆ। ਸਭ ਤੋਂ ਪਹਿਲਾਂ ਜੇ ਆਪਾਂ ਲਾਉਣ ਤੋਂ ਸਟਾਰਟਿੰਗ ਤੋਂ ਹੀ ਗੱਲ ਕਰੀਏ ਝੋਨਾ, ਤਾਂ ਬਈ ਜਿੱਦੇ ਆਪਾਂ ਝੋਨਾ ਲਾ ਦਿੰਨੇ ਆ ਉਦੋਂ ਦੂਜੇ ਦਿਨ ਅਸੀਂ ਛੇ ਸੌ ਐਮ ਐਲ ਜਿਹੜੀ ਪਟੀਲਾ ਕਲੋਰ ਪਾਉਣੇ ਹੁੰਦੇ ਇਹਦੇ ਵਿੱਚ, ਉਹ ਆਪਾਂ ਸਿੰਜੈਂਟਾ ਕੰਪਨੀ ਦੀ ਪਾਉਣੇ ਹੁੰਦੇ ਆ, ਕਿੱਲੇ ਦੀ ਡੋਜ਼ ਜਿਹੜੀ ਛੇ ਸੌ ਐਮ ਐਲ। ਤੇ ਝੋਨਾ ਲਾਉਣ ਤੋਂ ਬਾਈ ਹਫਤਾ ਬਾਅਦ ਇੱਕ ਗੱਟਾ ਯੂਰੀਏ ਦਾ ਤੇ ਇੱਕ ਗੱਟਾ ਜਿਹੜਾ ਸੁਫਰ ਦਾ ਪਾਉਣੇ ਹੁੰਦੇ ਆ। ਤੇ ਉਦੋਂ ਅੱਠਾਂ ਦਿਨਾਂ ਬਾਅਦ ਪਹਿਲੀ ਰੇਹ ਤੋਂ ਬਾਅਦ ਅੱਧਾ ਕਿਲੋ ਬਾਰਾਂ ਤਰੇਹਠ, ਇਸ ਵਾਰੀ ਆਪਾਂ ਪਾਇਆ ਸੀ ਹੈਮੀ ਐਗਰੋ ਦਾ, ਤੇ ਇੱਕ ਗੱਟਾ ਯੂਰੀਏ ਦਾ ਦੂਜੀ ਰੇਹ ਦੇ ਵਿੱਚ। ਤੇ ਉਸ ਤੋਂ ਬਾਅਦ ਬਾਈ ਤਕਰੀਬਨ ਦੂਜੀ ਰੇਹ ਤੋਂ ਤਿੰਨ ਕੁ ਦਿਨਾਂ ਬਾਅਦ ਜਿਹੜੇ ਆਪਾਂ ਢਾਈ ਸੌ ਐਮ ਐਲ ਪਾਉਣੇ ਹੁੰਦੇ ਆ ਲੈਂਬੜਾ। ਕਈ ਆਪਣੇ ਕਿਸਾਨ ਭਰਾ ਕਲੋਰੋ ਪਾਉਂਦੇ ਆ, ਪਰ ਬਾਈ ਆਪਾਂ ਨੂੰ ਜਿਹੜਾ ਲੈਂਬੜਾ ਦਾ ਬਹੁਤ ਵਧੀਆ ਰਿਜ਼ਲਟ ਮਿਲਦਾ, ਤਾਂ ਕਰਕੇ ਆਪਾਂ ਹਰ ਸਾਲ ਹੀ ਜਿਹੜੀ ਉਹ ਲੈਂਬੜਾ ਪਾਉਣੇ ਆ। ਢਾਈ ਸੌ ਐਮ ਐਲ ਲੈਂਬੜਾ ਚਾਰ ਕਿੱਲਿਆਂ ਤੇ ਲੀਟਰ ਪਾਉਣੇ ਹੁੰਦੇ ਆ। ਤੇ ਉਦੋਂ ਬਾਅਦ ਤੀਜੀ ਯੂਰੀਆ ਆਪਾਂ ਕੱਲਾ ਗੱਟਾ, ਜਿਹੜਾ ਕੋਈ ਉਹਦੇ 'ਚ ਕੁਛ ਨਹੀਂ ਰਲਾ ਕੇ ਪਾਉਂਦੇ, ਤੀਜਾ ਕੱਲਾ ਗੱਟਾ ਪਾਉਣੇ ਆ ਯੂਰੀਏ ਦਾ। ਜਦੋਂ ਪੰਜਾਹ ਕਿੱਲੋ ਦਾ ਗੱਟਾ ਸੀ ਉਦੋਂ ਵੀ ਤਿੰਨ ਗੱਟੇ ਹੀ ਪਾਉਂਦੇ ਸੀ, ਤੇ ਹੁਣ ਪੰਤਾਲੀ ਕਿੱਲੋ ਡੋਜ਼ ਆ, ਹੁਣ ਵੀ ਆਪਾਂ ਤਿੰਨ ਗੱਟੇ ਹੀ ਪਾਉਣੇ ਆ। ਤੇ ਉਦੋਂ ਬਾਈ ਤਕਰੀਬਨ ਜਦੋਂ ਝੋਨਾ ਲੱਗੇ ਨੂੰ ਸੱਠ ਦਿਨ ਹੋ ਜਾਂਦੇ ਆ, ਤਾਂ ਉਹਦੇ ਬਾਈ ਆਪਾਂ ਅੱਠ ਤੋਂ ਨੌ ਕਿੱਲੋ ਡੋਜ਼ ਜਿਹੜੀ ਦਿੰਨੇ ਆ ਜਿਹੜੀ ਪਦਾਨ ਪਾਉਣੇ ਆਪਾਂ, ਇਸ ਵਾਰੀ ਆਪਾਂ ਸ਼੍ਰੀ ਰਾਮ ਕੰਪਨੀ ਦੀ ਪਾਈ ਸੀਗੀ। ਤਕਰੀਬਨ ਉਹ ਆਪਾਂ ਨੂੰ ਸਤਾਨਵੇਂ ਤੋਂ ਅਠਾਨਵੇਂ ਕੁ ਰੁਪਏ ਕਿਲੋ ਪਈ ਸੀਗੀ ਤੇ ਨੌਂ ਕਿਲੋ ਡੋਜ਼ ਆਪਾਂ ਜਿਹੜੀ ਪਾਈ ਆ ਪਦਾਨ ਦੀ, ਤੇ ਬਿਲਕੁਲ ਇੱਕ ਸਾਰ ਝੋਨਾ ਖੜਾ, ਉੱਤੋਂ ਕੋਈ ਤੁਹਾਨੂੰ ਵਧਮਾ ਘਟਮਾ ਬੂਟਾ ਨਹੀਂ ਮਿਲੂਗਾ। ਤੇ ਭਲਾ ਐ ਫੱਟੀ ਮਾਰ ਲਓ ਤੇ ਸਿਰੇ ਤੱਕ ਐ ਇੱਕ ਸਾਰ ਹੀ ਜਾਊਗੀ ਫੱਟੀ। ਇੰਨੀ ਕੁ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਝਾ ਜਿਹੜਾ ਇਸ ਵਕਤ ਆਪਣੀ ਜਿਹੜੀ ਝੋਨੇ ਦੀ ਗਰੋਥ ਆ। ਅੱਗੇ ਪ੍ਰਮਾਤਮਾ ਭਲੀ ਕਰੇ, ਜੇ ਮੌਸਮ ਨੇ ਸਾਥ ਦਿੱਤਾ ਤਾਂ ਫਿਰ ਤੁਹਾਨੂੰ ਦੱਸਾਂਗੇ ਵੀ ਕਿੰਨਾ ਝਾੜ ਦਿੱਤਾ। ਤੇ ਐਦੋਂ ਬਾਅਦ ਬਈ ਆਪਾਂ ਦੋ ਕਰਾਂਗੇ ਤੇ ਸਪਰੇਆਂ। ਸਪਰੇਆਂ ਦੇ ਵਿੱਚ ਪੂਰਾ ਚੰਗਾ ਫੰਗੀਸਾਈਡ ਤੇ ਅਕਟਾਰਾ ਲਿਕੁਇਡ ਤੇ ਜਿਹੜੀ ਇੱਕ ਆਪਾਂ ਪਾਵਾਂਗੇ ਸੁੰਡੀ ਵਾਲੀ ਦਵਾਈ, ਤਿੰਨੇ ਮਿਲਾ ਕੇ ਜਿਹੜੀ ਆਪਾਂ ਇੱਥੇ ਸਪਰੇਅ ਕਰਾਂਗੇ, ਕਿਉਂਕਿ ਹਲੇ ਬਈ ਸਾਡੇ ਬਾਰਿਸ਼ ਹੋ ਰਹੀ ਆ। ਬਾਕੀ ਹਲੇ ਦਸ ਕੁ ਦਿਨ ਹੀ ਹੋਏ ਆ ਜਿਹੜੀ ਪਦਾਨ ਪਾਈ ਨੂੰ, ਵੀਹ ਤੋਂ ਬਾਈ ਦਿਨ ਜਿਹੜਾ ਪੂਰਾ ਵਧੀਆ ਰਿਜ਼ਲਟ ਰੱਖਦੀ ਆ ਪਦਾਨ। ਤੇ ਜੇ ਐਤਕੀ ਮੀਂਹ ਮੂੰਹ ਪਈ ਗਿਆ ਤਾਂ ਮੇਰਾ ਖਿਆਲ ਵੀ ਪੱਚੀ ਦਿਨ ਵੀ ਜਿਹੜੇ ਲੰਘ ਜਾਣਗੇ। ਤੇ ਦੋ ਸਪਰੇਆਂ ਆਪਾਂ ਜਿਹੜਾ ਕਰਾਂਗੇ, ਇਹਦੇ ਵਿੱਚ ਫੰਗੀਸਾਈਡ ਆ ਜਾਊਗਾ ਤੇ ਅਕਟਾਰਾ ਲਿਕੁਇਡ ਆ ਜਾਊਗਾ ਤੇ ਸੁੰਡੀ ਵਾਲੀ। ਦੋ ਸਪਰੇਆਂ ਦੇ ਨਾਲ ਜਿਹੜਾ ਝੋਨਾ ਪੱਕ ਜਾਊਗਾ। ਜਿਹੜੀ ਇਹ ਤੋਂ ਬਾਅਦ ਆਪਾਂ ਦੂਜੀ ਸਪਰੇਅ ਕਰਾਂਗੇ, ਉਹਦੇ ਵਿੱਚ ਆਪਾਂ ਜਿਹੜੀ ਸੁੰਡੀ ਵਾਲੀ ਦਵਾਈ ਹੁੰਦੀ ਆ ਉਹਦੀ ਡੋਜ਼ ਥੋੜ੍ਹੀ ਜਿਹੀ ਘਟਾ ਦਿੰਨੇ ਆਪਾਂ, ਤੇ ਉਹਦੇ 'ਚ ਵੀ ਆਪਾਂ ਤਿੰਨੇ ਮਿਲਾ ਕੇ ਸਪਰੇਆਂ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਪਰਚੀ ਵੀ ਕਿੰਨੇ ਔਸਤ ਪੈਂਦੀ ਹੈ ਝਾੜ ਦੀ। ਤੇ ਬਾਈ ਸਾਡੀ ਜਿਹੜਾ ਤਜਰਬਾ ਤੇ ਬਾਬੇ ਦੀ ਕਿਰਪਾ, ਸਾਡੇ ਬਾਈ ਨੱਬੇ ਤੋਂ ਬਾਨਵੇਂ ਮਣ ਜਿਹੜਾ ਝਾੜ ਦੇ ਦਿੰਦਾ ਡੋਗਰ ਜਿਹੜਾ ਸਾਡੇ ਵਾਹਣਾਂ ਦੇ ਵਿੱਚ, ਕਿਉਂਕਿ ਸਾਡੇ ਨਹਿਰੀ ਪਾਣੀ ਬਹੁਤ ਜ਼ਿਆਦੇ ਆ ਤੇ ਨਹਿਰੀ ਪਾਣੀ ਨੂੰ ਜਿਹੜਾ ਆਪਾਂ ਕਹੀਏ ਵੀ ਪੂਸਾ ਉਹ ਬਹੁਤ ਜ਼ਿਆਦਾ ਮੰਨਦਾ। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਕਿਹੜੀ ਵੈਰਾਈਟੀ ਲਾਈ ਆ, ਕਿਸ ਤਰ੍ਹਾਂ ਝੋਨੇ ਦੀ ਗਰੋਥ ਆ। ਸੋ ਆਸ ਕਰਦੇ ਹਾਂ ਕਿ ਸਾਰੇ ਭਰਾ ਚੜ੍ਹਦੀ ਕਲਾ 'ਚ ਹੋਣਗੇ, ਜਿਉਂਦੇ ਵਸਦੇ ਰਹੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।